ਜਾਵੇ, ਲੋਕਾਂ ਨੂੰ ਦੱਸਿਆ ਜਾਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਅਮਰੀਕਾ ਭਾਰਤ ਦੀ ਮੰਡੀ ਦੇ ਵਿੱਚ ਉਤਰੇਗਾ ਤਾਂ ਕਿਸਾਨਾਂ ਨੂੰ ਕਿਸ ਤਰ੍ਹਾਂ ਦੇ ਘਾਟੇ ਪੈਣਗੇ। ਅੱਜ ਸ਼ਾਇਦ ਉਹ ਸਮਾਂ ਹੈ ਕਿ ਜਦੋਂ ਇਹ ਟ੍ਰੇਡ ਡੀਲ ਮਤਲਬ ਪੇਪਰ ਦੇ ਉੱਪਰ ਆ ਗਈ, ਜਦੋਂ ਸਾਨੂੰ ਪਤਾ ਲੱਗ ਗਿਆ ਕਿ ਆਹ ਆਹ ਸਮਝੌਤੇ ਭਾਰਤ ਤੇ ਅਮਰੀਕਾ ਦੇ ਵਿੱਚ ਹੋਣ ਜਾ ਰਹੇ ਨੇਗੇ, ਉਸ ਵਕਤ ਸਾਨੂੰ ਸੜਕਾਂ ਦੇ ਉੱਪਰ ਉਤਰਨ ਦੀ ਲੋੜ ਹੈ ਤਾਂ ਜੋ ਇੱਕ ਐਸਾ ਕਿਸਾਨ ਅੰਦੋਲਨ ਦੁਬਾਰੇ ਖੜ੍ਹਾ ਕੀਤਾ ਜਾ ਸਕੇ ਜਿਸ ਨਾਲ ਭਾਰਤ ਦਾ ਕਿਸਾਨ ਬਚਾਇਆ ਜਾ ਸਕੇ। ਪਰ ਇਹ ਵੀ ਕਿਹਾ ਜਾਂਦਾ ਕਿ ਅਮਰੀਕਾ ਦੀਆਂ ਜਿਹੜੀਆਂ ਗਾਵਾਂ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਐਸੀ ਡਾਈਟ ਦਿੱਤੀ ਜਾਂਦੀ ਹੈ ਜਿਹਦੇ ਵਿੱਚ ਮਾਸ ਹੁੰਦਾ ਹੈਗਾ, ਕਿਉਂਕਿ ਪਿਛਲੇ ਦਿਨੀ ਜਦੋਂ ਰਾਹੁਲ ਗਾਂਧੀ ਹੋਰੀ ਇੱਕ ਕਿਤਾਬ ਨੂੰ ਲੈ ਕੇ ਸੰਸਦ ਦੇ ਵਿੱਚ ਪੇਸ਼ ਹੁੰਦੇ ਨੇ ਤਾਂ ਉਸਨੂੰ ਬੋਲਣ ਨਹੀਂ ਦਿੱਤਾ ਜਾਂਦਾ। ਉਸ ਦੇ ਦੌਰਾਨ ਇੰਨਾ ਜ਼ਿਆਦਾ ਹੰਗਾਮਾ ਹੁੰਦਾ ਹੈ ਕਿ ਰਾਹੁਲ ਗਾਂਧੀ ਉਹ ਕਿਤਾਬ ਨੂੰ ਸੰਸਦ ਦੇ ਵਿੱਚ ਪੱਤਰਕਾਰਾਂ ਦੇ ਸਾਹਮਣੇ ਵੀ ਲੈ ਕੇ ਆ ਜਾਂਦੇ ਨੇ। ਬੇਸ਼ੱਕ ਮੀਡੀਆ ਇਸ ਦੇ ਉੱਪਰ ਚੁੱਪੀ ਸਾਧੀ ਬੈਠਾ ਹੈ ਕਿ ਜੇਕਰ ਉਹਨਾਂ ਦੇ ਪ੍ਰੋਡਕਟ ਭਾਰਤ ਦੀ ਮੰਡੀ ਦੇ ਵਿੱਚ ਇੱਕ ਵਾਰ ਉਤਰ ਆਏ, ਜੇ ਉਹਨਾਂ ਦੀਆਂ ਜਿਹੜੀਆਂ ਗਾਵਾਂ ਨੇਗੀਆਂ ਉਹਨਾਂ ਦਾ ਤੁਸੀਂ ਸਾਈਜ਼ ਦੇਖੋ ਉਹ ਗਾਵਾਂ ਦਾ, ਜੇ ਉਹਨਾਂ ਦੇ ਦੁੱਧ ਦੀ ਕੁਆਲਿਟੀ ਦੇਖੋ ਤਾਂ ਉਹ ਬਹੁਤ ਜ਼ਿਆਦਾ ਚੰਗੀ ਹੈ। ਹਰ ਕੋਈ ਚੰਗਾ ਖਾਣਾ ਪੀਣਾ ਚਾਹੁੰਦਾ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ। ਪਰ ਇਹਦੇ ਨਾਲ ਹੋਣਾ ਕੀ ਹੈ ਕਿ ਪੂਰੀ ਦੀ ਪੂਰੀ ਮੰਡੀ ਸ਼ਿਫਟ ਹੋ ਕੇ ਅਮਰੀਕਾ ਦੇ ਜਿਹੜੇ ਪ੍ਰੋਡਕਟ ਹੈਗੇ ਉਹਨਾਂ ਦੇ ਉੱਪਰ ਜਾ ਕੇ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਮਨਜਿੰਦਰ ਮਾਖਾ ਦਾ ਪੰਜਾਬੀ ਨਿਊਜ਼ਪੇਪਰ ਦੇ ਉੱਪਰ ਤੁਹਾਡਾ ਸਵਾਗਤ ਕਰਦਾ ਹਾਂ। ਇਸ ਵਾਰ ਦੇ ਬਜਟ ਸੱਤਰ ਦੇ ਵਿੱਚ ਜੋ ਕੁਝ ਵਾਪਰਿਆ ਉਸ ਦੇ ਨਾਲ ਇੱਕ ਚੀਜ਼ ਨਿਕਲ ਕੇ ਸਾਹਮਣੇ ਆਈ ਹੈ ਕਿ ਪੱਪੂ ਹੁਣ ਜ਼ੋਰਾਵਰ ਬਣ ਗਿਆ ਤੇ ਛਪੰਜਾ ਇੰਚ ਦੀ ਛਾਤੀ ਵਾਲਾ ਸਾਡਾ ਪ੍ਰਧਾਨ ਮੰਤਰੀ ਹੁਣ ਪੀਲੀ ਬੀਗੀ ਬਣ ਕੇ ਰਹਿ ਗਿਆ, ਕਿਉਂਕਿ ਜਿਸ ਤਰ੍ਹਾਂ ਅਮਰੀਕਾ ਦੇ ਸਾਹਮਣੇ ਨਰਿੰਦਰ ਮੋਦੀ ਨੇ ਸਰੈਂਡਰ ਕੀਤਾ ਤਾਂ ਉਸ ਨੂੰ ਹੁਣ ਸਰੈਂਡਰ ਮੋਦੀ ਦੇ ਨਾਂ ਤੋਂ ਰਾਹੁਲ ਗਾਂਧੀ ਵਾਰੀ-ਵਾਰੀ ਛੇੜ ਰਹੇ ਨੇ, ਉਹਨਾਂ ਨੂੰ ਪਰੇਸ਼ਾਨ ਕਰ ਰਹੇ ਨੇ, ਜਿਸ ਕਰਕੇ ਉਹ ਸੰਸਦ ਦੇ ਵਿੱਚ ਵੀ ਨਹੀਂ ਪਹੁੰਚੇ। ਬੇਸ਼ੱਕ ਪਿਛਲੇ ਅੱਠਾਂ ਦਸਾਂ ਸਾਲਾਂ ਦੇ ਦੌਰਾਨ ਬੀਜੇਪੀ ਨੇ ਰਾਹੁਲ ਗਾਂਧੀ ਦੀ ਛਵੀ ਨੂੰ ਖਰਾਬ ਕਰਨ ਦੇ ਲਈ ਹਜ਼ਾਰਾਂ ਕਰੋੜ ਰੁਪਈਆ ਐਡਵਰਟਾਈਜ਼ਮੈਂਟ 'ਤੇ ਲਾਇਆ, ਉਸ ਦੀਆਂ ਕਲਿੱਪਾਂ ਨੂੰ ਕੱਟ-ਕੱਟ ਕੇ ਇਹ ਢੰਗ ਨਾਲ ਪੇਸ਼ ਕੀਤਾ ਕਿ ਇਹ ਤਾਂ ਪੱਪੂ ਹੈ, ਇਹ ਕੁਛ ਨਹੀਂ ਜਾਣਦਾ। ਪਰ ਬੇਸ਼ੱਕ ਨੋਟਬੰਦੀ ਹੋਵੇ, ਜੀ ਐਸ ਟੀ ਹੋਵੇ, ਜਿੰਨੀਆਂ ਵੀ ਗੱਲਾਂ ਰਾਹੁਲ ਗਾਂਧੀ ਨੇ ਫਿਊਚਰ ਨੂੰ ਲੈ ਕੇ ਕਹੀਆਂ, ਉਹ ਹਰ ਇੱਕ ਗੱਲ ਅੱਜ ਸੱਚ ਸਾਬਤ ਹੋ ਰਹੀ ਹੈ। ਭਾਰਤ ਨੂੰ ਕਿਤੇ ਨਾ ਕਿਤੇ ਨਰਿੰਦਰ ਮੋਦੀ ਦੀਆਂ ਜਿਹੜੀਆਂ ਆਰਥਿਕ ਨੀਤੀਆਂ ਨੇ, ਵਿਦੇਸ਼ ਨੀਤੀਆਂ ਨੇ, ਉਹਦਾ ਖਾਮਿਆਜ਼ਾ ਭੁਗਤਣਾ ਪੈ ਰਿਹਾ ਹੈ। ਅੱਜ ਤੱਕ ਭਾਰਤ ਦੇ ਜਿੰਨੇ ਵੀ ਪ੍ਰਧਾਨ ਮੰਤਰੀ ਰਹੇ ਨੇ, ਬਿਨਾਂ ਸ਼ੱਕ ਤੋਂ ਬੇਸ਼ੱਕ ਉਹ ਕਿਸੇ ਵੀ ਪਾਰਟੀ ਦਾ ਰਿਹਾ ਹੋਵੇ, ਉਹਨਾਂ ਨੇ ਦੇਸ਼ ਵਾਸਤੇ ਬਹੁਤ ਜ਼ਿਆਦਾ ਕੰਮ ਕੀਤਾ, ਕਿਉਂਕਿ ਜਦੋਂ ਅਸੀਂ ਆਪਣੇ ਗੁਆਂਢੀ ਮੁਲਕਾਂ ਨੂੰ ਵੇਖਦੇ ਹਾਂ, ਪਾਕਿਸਤਾਨ, ਬੰਗਲਾਦੇਸ਼, ਸ਼੍ਰੀਲੰਕਾ ਜਾਂ ਹੋਰ ਬਹੁਤ ਸਾਰੇ ਦੇਸ਼ ਜਿਹੜੇ ਭਾਰਤ ਦੇ ਨਾਲ ਆਜ਼ਾਦ ਹੋਏ ਸੀ, ਉਹਨਾਂ ਦੇ ਮੁਕਾਬਲੇ ਭਾਰਤ ਦੀ ਤਰੱਕੀ ਦੀ ਰਫ਼ਤਾਰ ਹੈ ਉਹ ਜ਼ਿਆਦਾ ਤੇਜ਼ ਹੈ। ਇਸ ਗੱਲ ਦੇ ਵਿੱਚ ਕੋਈ ਅਤਕਥਨੀ ਨਹੀਂ। ਇਸ ਦੇ ਵਿੱਚ ਨਰਿੰਦਰ ਮੋਦੀ ਦਾ ਵੀ ਯੋਗਦਾਨ ਹੈ, ਇਸ ਦੇ ਵਿੱਚ ਨਹਿਰੂ ਦਾ ਵੀ ਯੋਗਦਾਨ ਹੈ, ਇੰਦਰਾ ਦਾ ਵੀ, ਅਟਲ ਬਿਹਾਰੀ ਵਾਜਪਾਈ ਦਾ ਵੀ ਅਤੇ ਮਨਮੋਹਨ ਸਿੰਘ ਦਾ ਉੱਨੀ ਸੌ ਬਾਨਵੇਂ ਦੇ ਦੌਰਾਨ ਕੀਤੀਆਂ ਗਏ ਆਰਥਿਕ ਸੁਧਾਰ ਸ਼ਾਇਦ ਸਭ ਤੋਂ ਜ਼ਿਆਦਾ ਵੱਡੇ ਯੋਗਦਾਨ ਦੇ ਵਿੱਚ ਆਉਂਦੇ ਨੇਗੇ। ਪਰ ਪਿਛਲੇ ਸਮਿਆਂ ਦੇ ਦੌਰਾਨ ਜਿਸ ਤਰ੍ਹਾਂ ਜਦੋਂ ਦੀ ਹੁਣ ਤੀਜੀ ਵਾਰੀ ਮੋਦੀ ਸਰਕਾਰ ਬਣੀ ਹੈ, ਕਿਤੇ ਨਾ ਕਿਤੇ ਮੋਦੀ ਦਾ ਜਿਹੜੀ ਬਾਡੀ ਲੈਂਗੁਏਜ ਹੈ, ਜਿਹੜਾ ਉਸਦਾ ਰਵੱਈਆ, ਉਹ ਡਿਫੈਂਸਿਵ ਰਿਹਾ, ਬੇਸ਼ੱਕ ਚਾਈਨਾ ਨੂੰ ਲੈ ਕੇ ਹੋਵੇ ਜਾਂ ਫਿਰ ਅਮਰੀਕਾ ਨੂੰ ਲੈ ਕੇ ਹੋਵੇ। ਕਿਉਂਕਿ ਪਿਛਲੇ ਦਿਨੀਂ ਜਦੋਂ ਰਾਹੁਲ ਗਾਂਧੀ ਹੋਰੀ ਇੱਕ ਕਿਤਾਬ ਨੂੰ ਲੈ ਕੇ ਸੰਸਦ ਦੇ ਵਿੱਚ ਪੇਸ਼ ਹੁੰਦੇ ਨੇ ਤਾਂ ਉਸਨੂੰ ਬੋਲਣ ਨਹੀਂ ਦਿੱਤਾ ਜਾਂਦਾ। ਉਸਦੇ ਦੌਰਾਨ ਇੰਨਾ ਜ਼ਿਆਦਾ ਹੰਗਾਮਾ ਹੁੰਦਾ ਹੈ ਕਿ ਰਾਹੁਲ ਗਾਂਧੀ ਉਹ ਕਿਤਾਬ ਨੂੰ ਸੰਸਦ ਦੇ ਵਿੱਚ ਪੱਤਰਕਾਰਾਂ ਦੇ ਸਾਹਮਣੇ ਵੀ ਲੈ ਕੇ ਆ ਜਾਂਦੇ ਨੇ। ਬੇਸ਼ੱਕ ਮੀਡੀਆ ਇਸ ਦੇ ਉੱਪਰ ਚੁੱਪੀ ਸਾਧੀ ਬੈਠਾ ਹੈ, ਕਿਉਂਕਿ ਜਦੋਂ ਦੀ ਦੋ ਹਜ਼ਾਰ ਚੌਦਾਂ ਤੋਂ ਬਾਅਦ ਮੋਦੀ ਦੀ ਸਰਕਾਰ ਆਈ ਹੈ, ਜਿਹੜਾ ਮੋਦੀ ਦਾ ਸਭ ਤੋਂ ਵੱਡਾ ਹਥਿਆਰ ਹੈ ਉਹ ਮੀਡੀਆ ਹੈ, ਸੋਸ਼ਲ ਮੀਡੀਆ ਹੈ। ਕਿਉਂਕਿ ਕਾਂਗਰਸ ਜਿਸ ਵਕਤ ਜਾ ਰਹੀ ਸੀ ਉਸ ਵਕਤ ਸੋਸ਼ਲ ਮੀਡੀਆ ਦੀ ਪਾਵਰ ਸ਼ਕਤੀ ਇੰਨੀ ਜ਼ਿਆਦਾ ਨਹੀਂ ਸੀ ਕਿ ਲੋਕਾਂ ਨੂੰ ਊਟ ਪਟਾਂਗ ਦਿਖਾ ਕੇ ਹੀ ਚੁੱਪ ਕਰਾਇਆ ਜਾ ਸਕੇ। ਪਰ ਹੁਣ ਅੱਜ ਦੇ ਦੌਰ ਦੇ ਦੌਰਾਨ ਜੇ ਪਾਰਦਰਸ਼ਤਾ ਸਾਹਮਣੇ ਆਈ ਹੈ ਤਾਂ ਭਾਰਤ ਵਰਗੇ ਦੇਸ਼ ਦੇ ਵਿੱਚ ਸੋਸ਼ਲ ਮੀਡੀਆ ਦਾ ਮਿਸਯੂਜ਼ ਇਹ ਪਾਰਟੀਆਂ ਕਰਕੇ ਸੱਤਾ ਦੇ ਵਿੱਚ ਵਾਪਸ ਵੀ ਆ ਜਾਂਦੀਆਂ ਨੇ, ਕਿਉਂਕਿ ਇਹ ਇਸ ਤਰ੍ਹਾਂ ਦਾ ਪ੍ਰੈਪੋਗੈਂਡਾ ਦੇਸ਼ ਦੇ ਵਿੱਚ ਫੈਲਾ ਦਿੰਦੇ ਨੇ, ਬੇਸ਼ੱਕ ਉਹ ਧਰਮ ਨੂੰ ਲੈ ਕੇ ਹੋਵੇ ਜਾਂ ਫਿਰ ਆਰਥਿਕ ਮੁੱਦਿਆਂ ਨੂੰ ਲੈ ਕੇ ਹੋਵੇ। ਜਿਸ ਤਰ੍ਹਾਂ ਹੁਣ ਇੰਡੀਆ ਨੇ ਇੰਡੀਆ ਨੇ ਅਮਰੀਕਾ ਦੇ ਨਾਲ ਇੱਕ ਟ੍ਰੇਡ ਡੀਲ ਕੀਤੀ ਹੈ ਅਤੇ ਮੀਡੀਆ ਨੇ ਉਸ ਨੂੰ ਮਾਸਟਰ ਸਟ੍ਰੋਕ ਕਹਿ ਕੇ ਪ੍ਰਚਾਰਿਆ। ਉਸ ਉਸ ਦੀ ਜਿਹੜੀਆਂ ਅੰਦਰਲੀਆਂ ਗੱਲਾਂ ਨੇ, ਜੇ ਉਹਨਾਂ ਬਾਰੇ ਅਸੀਂ ਪੜ੍ਹੀਏ ਤਾਂ ਹੈਰਾਨ ਕਰ ਦੇਣਗੀਆਂ, ਜਿਸ ਦੇ ਉੱਪਰ ਰਾਹੁਲ ਗਾਂਧੀ ਨੇ ਲਗਾਤਾਰ ਚਰਚਾ ਕੀਤੀ ਹੈ, ਲਗਾਤਾਰ ਉਸ ਨੂੰ ਐਕਸਪੋਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਅੱਜ ਦਾ ਸਾਡਾ ਮੁੱਦਾ ਵੀ India U S trade deal ਹੈ ਕਿ ਇਸ ਦੇ ਵਿੱਚ ਹੈ ਕੀ। ਦਰਅਸਲ ਅੱਜ ਤੱਕ ਭਾਰਤ ਦੇ ਵਿੱਚ ਜੇਕਰ ਕੋਈ ਸੈਕਟਰ ਬਚਿਆ ਸੀ ਜਿਸ ਦੇ ਵਿੱਚ ਵਿਦੇਸ਼ੀ ਲੋਕ ਆਪਣੀ ਭਾਗੀਦਾਰੀ ਨਹੀਂ ਦੇ ਸਕਦੇ ਸੀ, ਉਹ ਭਾਰਤ ਦਾ ਡੇਅਰੀ ਸੈਕਟਰ, ਜਿਸ ਦੇ ਵਿੱਚ ਦੁੱਧ, ਘਿਓ, ਦਹੀਂ ਦੇ ਨਾਲ ਬਣੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਉਹ ਮਤਲਬ ਕਿ ਉਹਦੇ ਵਿੱਚ ਅਸੀਂ ਸਿਰਫ ਭਾਰਤ ਦੇ ਬਣੇ ਹੀ ਪ੍ਰੋਡਕਟ ਯੂਜ਼ ਕਰਦੇ ਸੀ। ਦੂਜਾ ਸੈਕਟਰ ਸੀ ਸਾਡਾ ਕ੍ਰਿਸ਼ੀ ਸੈਕਟਰ, ਜਿਹੜਾ ਡੇਅਰੀ ਦੇ ਨਾਲ ਵੀ ਜੁੜਿਆ ਹੋਇਆ ਹੈਗਾ, ਜਿਸ ਦੇ ਵਿੱਚ ਸਾਡੇ ਫਰੂਟ, ਸਬਜ਼ੀਆਂ ਜਾਂ ਜਿੰਨੀਆਂ ਵੀ ਮਤਲਬ ਦਾਲਾਂ, ਸੋਇਆਬੀਨ, ਮੱਕਾ, ਇਹ ਸਾਰਾ ਕੁਛ ਜੁੜਿਆ ਹੋਇਆ ਸੀਗਾ। ਅਤੇ ਲਗਾਤਾਰ ਅਮੈਰੀਕਾ ਪਿਛਲੇ ਬਹੁਤ ਸਾਰੇ ਸਾਲਾਂ ਤੋਂ ਭਾਰਤ ਦੇ ਉੱਪਰ ਇਹ ਦਬਾਅ ਬਣਾ ਰਿਹਾ ਸੀ ਕਿ ਭਾਰਤ ਅਮਰੀਕਾ ਦੇ ਬਣੇ ਡੈਰੀ ਪ੍ਰੋਡਕਟਾਂ ਨੂੰ, ਅਮਰੀਕਾ ਦੀਆਂ ਸਬਜ਼ੀਆਂ ਨੂੰ, ਅਮਰੀਕਾ ਦੇ ਘਿਓ ਨੂੰ, ਅਮਰੀਕਾ ਦੇ ਸੋਇਆਬੀਨ ਨੂੰ, ਮੱਕੇ ਨੂੰ, ਐਪਲ ਨੂੰ, ਜਿੰਨੇ ਵੀ ਖਾਣ ਵਾਲੇ ਪਦਾਰਥ ਨੇ ਉਹਨਾਂ ਨੂੰ ਭਾਰਤ ਦੀ ਮੰਡੀ ਦੇ ਵਿੱਚ ਥਾਂ ਦੇਵੇ। ਮਨਮੋਹਨ ਸਿੰਘ ਦੇ ਉੱਪਰ ਵੀ ਇਹ ਦਬਾਅ ਰਿਹਾ, ਪਰ ਮਨਮੋਹਨ ਸਿੰਘ ਇਹ ਦਬਾਅ ਝੱਲ ਗਏ। ਉਹਨਾਂ ਨੇ ਦੋ ਹਜ਼ਾਰ ਗਿਆਰਾਂ ਦੇ ਦੌਰਾਨ ਹੋਈ ਪਰਮਾਣੂ ਸੰਧੀ ਦੇ ਸਮੇਂ ਵੀ ਇਹ ਦਬਾਅ ਝੱਲਿਆ। ਉਹਨਾਂ ਨੇ ਅਮਰੀਕਾ ਦੇ ਡੇਅਰੀ ਸੈਕਟਰ ਨੂੰ, ਅਮਰੀਕਾ ਦੇ ਕ੍ਰਿਸ਼ੀ ਸੈਕਟਰ ਨੂੰ ਭਾਰਤ ਦੇ ਵਿੱਚ ਥਾਂ ਨਹੀਂ ਦਿੱਤੀ, ਕਿਉਂਕਿ ਉਹ ਜਾਣਦੇ ਸੀ ਕਿ ਭਾਰਤ ਦੇ ਕਿਸਾਨ ਦਾ ਅਤੇ ਅਮਰੀਕਾ ਦੇ ਕਿਸਾਨ ਦਾ ਆਪਸ ਵਿੱਚ ਕੋਈ ਮੁਕਾਬਲਾ ਨਹੀਂ। ਅਮਰੀਕਾ ਦੇ ਵਿੱਚ ਬਹੁਤ ਵੱਡੇ ਕਿਸਾਨ ਨੇ, ਉਹ ਨੱਬੇ ਨੱਬੇ ਹਜ਼ਾਰ ਏਕੜ ਦੇ ਵਿੱਚ ਖੇਤੀ ਕਰਦੇ ਨੇ, ਪਰ ਭਾਰਤ ਦੇ ਵਿੱਚ ਖੇਤੀ ਕਰਨ ਵਾਲੇ ਕਿਸਾਨਾਂ ਦੀ ਸੰਖਿਆ ਬੇਸ਼ੱਕ ਸੱਤਰ ਪਰਸੈਂਟ ਆ, ਪਰ ਉਹਨਾਂ ਕੋਲ ਜ਼ਮੀਨ ਕਿਸੇ ਕੋਲ ਮਹਿਜ ਪੰਜ ਸੌ ਕਿੱਲੇ ਤੋਂ ਵੱਧ ਜ਼ਮੀਨ ਨਹੀਂ। ਜਿਹੜੇ ਕੋਲ ਪੰਜ ਸੌ ਕਿੱਲਾ ਉਹ ਆਪਣੇ ਆਪ ਦੇ ਵਿੱਚ ਲੈਂਡਲੋਰਡ ਕਹਾਉਂਦਾ ਗਾ। ਪਰ ਇੱਥੇ ਜੇ ਅਸੀਂ ਪੰਜਾਬ ਦੇ ਅੰਕੜੇ ਨੂੰ ਹੀ ਲੈ ਲਈਏ ਤਾਂ ਪੰਜਾਬ ਦੇ ਵਿੱਚ ਉਨਾਨਵੇਂ ਪਰਸੈਂਟ, ਅੱਠ ਨੌਂ ਪਰਸੈਂਟ ਲੋਕਾਂ ਕੋਲ ਪੰਜ ਏਕੜ ਤੋਂ ਜ਼ਮੀਨ ਘੱਟ ਆ ਗਈ। ਅਤੇ ਦੂਜੇ ਪਾਸੇ ਅਸੀਂ ਜਦੋਂ ਅਮਰੀਕਾ ਦੀ ਗੱਲ ਕਰਦੇ ਹਾਂ ਤਾਂ ਅਮਰੀਕਾ ਦੇ ਵਿੱਚ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਕਿੱਲੇ ਦੇ ਜਿਹੜੇ ਫਾਰਮ ਨੇ ਉਹ ਆਮ ਜਿਹੀ ਗੱਲ ਹੈ, ਅਤੇ ਜਦੋਂ ਵੱਡੇ ਪੱਧਰ 'ਤੇ ਜਾਈਦਾ ਤਾਂ ਲੱਖ ਲੱਖ ਕਿੱਲੇ ਦੇ ਫਾਰਮ ਉੱਥੇ ਆਮ ਪਾਏ ਜਾਂਦੇ ਨੇਗੇ। ਹੁਣ ਜਦੋਂ ਇਹ ਟ੍ਰੇਡ ਡੀਲ ਹੋ ਜੂਗੀ ਤਾਂ ਇਹਦੇ ਨੁਕਸਾਨ ਕੀ ਹੋਣਗੇ, ਇਹਦੇ ਉੱਪਰ ਅਸੀਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਭਾਰਤ ਅਤੇ ਅਮਰੀਕਾ ਦੇ ਕਿਸਾਨ ਦਾ ਆਪਸ ਦੇ ਵਿੱਚ ਕੋਈ ਮੁਕਾਬਲਾ ਨਹੀਂ। ਸਭ ਤੋਂ ਵੱਧ ਸਬਸਿਡੀ ਦੁਨੀਆ ਦੇ ਉੱਪਰ ਜੇ ਕਿਸੇ ਕਿਸਾਨ ਨੂੰ ਮਿਲਦੀ ਹੈ ਤਾਂ ਅਮਰੀਕਾ ਦੇ ਕਿਸਾਨ ਨੂੰ ਮਿਲਦੀ ਹੈ। ਦੋ ਸੌ ਛਿਆਲੀ ਬਿਲੀਅਨ ਡਾਲਰ ਇੱਕ ਸਾਲ ਦੇ ਵਿੱਚ ਅਮਰੀਕਾ ਆਪਣੇ ਕਿਸਾਨਾਂ ਨੂੰ ਸਬਸਿਡੀ ਦੇ ਦਿੰਦਾ, ਅਤੇ ਜੇਕਰ ਦੂਜੇ ਪਾਸੇ ਅਸੀਂ ਭਾਰਤ ਦੇ ਕਿਸਾਨਾਂ ਦੀ ਗੱਲ ਕਰੀਏ ਤਾਂ ਇਹ ਨਾ ਮਾਤਰ ਹੈ। ਜੇ ਉੱਥੇ ਸੌ ਰੁਪਈਆ ਸਬਸਿਡੀ ਮਿਲਦੀ ਹੈ ਤਾਂ ਭਾਰਤ ਦੇ ਵਿੱਚ ਇੱਕ ਵੀ ਅਸੀਂ ਕਹਿ ਨਹੀਂ ਸਕਦੇ ਕਿ ਇੱਕ ਰੁਪਈਆ ਵੀ ਸਬਸਿਡੀ ਮਿਲਦੀ ਹੈ। ਬਾਕੀ ਸਹੂਲਤਾਂ ਮਸ਼ੀਨਾਂ ਦੀ ਗੱਲ ਕਰੀਏ, ਜਿਹੜੀਆਂ ਮਸ਼ੀਨਾਂ ਅਮਰੀਕਾ ਕੋਲ ਨੇ, ਬੇਸ਼ੱਕ ਉਹ ਪਸ਼ੂਆਂ ਨੂੰ ਪਾਲਣ ਦੀ ਗੱਲ ਹੋਵੇ, ਬੇਸ਼ੱਕ ਉਹ ਉਹਨਾਂ ਦੇ ਫਰੂਟਸ ਦੀ ਗੱਲ ਹੋਵੇ, ਜਾਂ ਫਿਰ ਕਣਕ, ਸੋਇਆਬੀਨ, ਮੱਕਾ, ਐਸੀਆਂ ਸਬਜ਼ੀਆਂ ਨੂੰ ਉਗਾਉਣ ਦੇ ਲਈ ਜਿਹੜੀਆਂ ਜਿਹੜੇ ਬੀਜਾਂ ਦੀ ਅਮਰੀਕਾ ਵਰਤੋਂ ਕਰਦਾ ਹੈ, ਜਿਹੜੀਆਂ ਮਸ਼ੀਨਾਂ ਦੀ ਅਮਰੀਕਾ ਵਰਤੋਂ ਕਰਦਾ, ਉਹਦੇ ਵਿੱਚ ਅਸੀਂ ਕਦੇ ਵੀ ਅਮਰੀਕਾ ਨੂੰ ਅਮਰੀਕਾ ਦਾ ਮੁਕਾਬਲਾ ਨਹੀਂ ਕਰ ਸਕਦੇ। ਇਸ ਖੇਤਰ ਦੇ ਵਿੱਚ ਅਸੀਂ ਅਮਰੀਕਾ ਤੋਂ ਬਹੁਤ ਜ਼ਿਆਦਾ ਪਿੱਛੇ ਹਾਂ। ਉਹਨਾਂ ਦੀ ਪ੍ਰੋਡਕਸ਼ਨ ਸਾਡੇ ਨਾਲੋਂ ਬਹੁਤ ਜ਼ਿਆਦਾ ਚੰਗੀ ਹੈ, ਉਹਨਾਂ ਦੀ ਜਿਹੜੀ ਗੁਣਵੱਤਾ ਹੈਗੀ ਉਹ ਬਹੁਤ ਜ਼ਿਆਦਾ ਚੰਗੀ ਹੈ, ਬੇਸ਼ੱਕ ਉਹ ਐਪਲ ਦੀ ਹੋਵੇ, ਸੋਇਆਬੀਨ ਦੀ ਜਾਂ ਜਿੰਨੇ ਵੀ ਖਾਦ ਪਦਾਰਥ ਨੇ ਉਹਨਾਂ ਦੀ। ਕਿਉਂਕਿ ਜੇਕਰ ਉਹਨਾਂ ਦੇ ਪ੍ਰੋਡਕਟ ਭਾਰਤ ਦੀ ਮੰਡੀ ਦੇ ਵਿੱਚ ਇੱਕ ਵਾਰ ਉਤਰ ਆਏ, ਜੇ ਉਹਨਾਂ ਦੀਆਂ ਜਿਹੜੀਆਂ ਗਾਵਾਂ ਨੇਗੀਆਂ ਉਹਨਾਂ ਦਾ ਤੁਸੀਂ ਸਾਈਜ਼ ਦੇਖੋ ਉਹ ਗਾਵਾਂ ਦਾ, ਜੇ ਉਹਨਾਂ ਦੇ ਦੁੱਧ ਦੀ ਕੁਆਲਿਟੀ ਦੇਖੋ ਤਾਂ ਉਹ ਬਹੁਤ ਜ਼ਿਆਦਾ ਚੰਗੀ ਹੈ। ਹਰ ਕੋਈ ਚੰਗਾ ਖਾਣਾ ਪੀਣਾ ਚਾਹੁੰਦਾ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ। ਪਰ ਇਹਦੇ ਨਾਲ ਹੋਣਾ ਕੀ ਹੈ ਕਿ ਪੂਰੀ ਦੀ ਪੂਰੀ ਮੰਡੀ ਸ਼ਿਫਟ ਹੋ ਕੇ ਅਮਰੀਕਾ ਦੇ ਜਿਹੜੇ ਪ੍ਰੋਡਕਟ ਹੈਗੇ ਉਹਨਾਂ ਦੇ ਉੱਪਰ ਜਾ ਕੇ ਲੱਗ ਜੂਗੀ। ਲੋਕ ਜਿਹੜੇ ਅਮੀਰ ਲੋਕ ਨੇ, ਬੇਸ਼ੱਕ ਭਾਰਤ ਦੇ ਵਿੱਚ ਗਰੀਬ ਲੋਕ ਵੀ ਬਹੁਤ ਨੇ, ਪਰ ਜਿਹੜੇ ਅਮੀਰ ਲੋਕ ਨੇ ਜਿਨ੍ਹਾਂ ਦੀ ਸੰਖਿਆ ਬੇਸ਼ੱਕ ਪੱਚੀ ਪਰਸੈਂਟ ਹੋਵੇ, ਪਰ ਉਹ ਪੱਚੀ ਦੀ ਪੱਚੀ ਪਰਸੈਂਟ ਮਾਰਕੀਟ ਜਦੋਂ ਹਟ ਕੇ ਅਮਰੀਕਾ ਦੇ ਪ੍ਰੋਡਕਟਾਂ ਦੇ ਉੱਪਰ ਜਾ ਕੇ ਲੱਗੂਗੀ ਤਾਂ ਪੰਜਾਬ ਦੇ, ਹਰਿਆਣੇ ਦੇ, ਜਿੰਨੇ ਯੂਪੀ ਦੇ ਕਿਸਾਨ ਨੇ ਉਹਨਾਂ ਦਾ ਲੱਕ ਟੁੱਟ ਜਾਣਾ ਗਾ। ਦੂਜੀ ਗੱਲ ਫਿਰ ਜੇ ਅਸੀਂ ਐਪਲ ਦੀ ਗੱਲ ਕਰੀਏ, ਭਾਰਤ ਆਪਣੀ ਜ਼ਰੂਰਤਾਂ ਨੂੰ ਪੂਰਾ ਕਰਨ ਦਾ ਅੱਸੀ ਪਰਸੈਂਟ ਐਪਲ ਆਪ ਉਗਾਉਂਦਾ ਗਾ, ਪਰ ਜਿਹੜਾ ਕੈਲੀਫੋਰਨੀਆ ਦੇ ਵਿੱਚ ਐਪਲ ਪੈਦਾ ਹੁੰਦਾ ਉਹਦਾ ਮੁਕਾਬਲਾ ਕੋਈ ਨਹੀਂ। ਉਹ ਬਹੁਤ ਸਾਰੀਆਂ ਨਵੀਆਂ ਕਿਸਮਾਂ ਉਹ ਐਪਲ ਦੀਆਂ ਹੈਗੀਆਂ ਨੇ, ਜਦੋਂ ਸਾਡੀ ਮੰਡੀ ਦੇ ਵਿੱਚ ਆਉਣਗੇ ਤਾਂ ਸਾਡਾ ਹਿਮਾਚਲ ਦਾ, ਕਸ਼ਮੀਰ ਦਾ, ਉੱਤਰਾਖੰਡ ਦਾ ਜਿਹੜਾ ਐਪਲ ਹੈਗਾ ਉਹਦੀ ਪ੍ਰੋਡਕਸ਼ਨ ਘੱਟ ਜਾਣੀ ਹੈ, ਉਹਦੀ ਵੈਲਿਊ ਘੱਟ ਜਾਣੀ ਹੈ, ਉਹਦਾ ਮਾਰਕੀਟ ਰੇਟ ਘੱਟ ਜਾਣਾ। ਇਹੀ ਹਿਸਾਬ ਮੱਕੇ ਦਾ, ਇਹੀ ਹਿਸਾਬ ਸੋਇਆਬੀਨ ਦਾ ਵੀ ਹੈਗਾ ਗਾ। ਇੱਕ ਜਿਹੜੀ ਨਵੀਂ ਗੱਲ ਦੇ ਉੱਪਰ ਚਰਚਾ ਹੋ ਰਹੀ ਹੈ ਉਹ ਇਹ ਹੈ ਕਿ ਅਮਰੀਕਾ ਡੇਅਰੀ ਦੇ ਵਿੱਚ ਬਹੁਤ ਜ਼ਿਆਦਾ ਐਡਵਾਂਸ ਹੈਗਾ, ਪਰ ਇਹ ਵੀ ਕਿਹਾ ਜਾਂਦਾ ਕਿ ਅਮਰੀਕਾ ਦੀਆਂ ਜਿਹੜੀਆਂ ਗਾਵਾਂ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਐਸੀ ਡਾਈਟ ਦਿੱਤੀ ਜਾਂਦੀ ਹੈ ਜਿਹਦੇ ਵਿੱਚ ਮਾਸ ਹੁੰਦਾ ਗਾ। ਇਹ ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਗੱਲ ਹੈ। ਜੇ ਇਹ ਗੱਲ ਸੱਚ ਹੈ ਤਾਂ ਮੋਦੀ ਆਪਣੇ ਆਪ ਨੂੰ ਜਿਹੜਾ ਹਿੰਦੂ, ਦੁਨੀਆ ਦਾ ਸਭ ਤੋਂ ਵੱਡਾ ਹਿੰਦੂ ਭਗਤ, ਗਊ ਮਾਤਾ ਦਾ ਰਕਸ਼ਸ ਅਖਵਾਉਂਦਾ ਗਾ, ਉਹਦੇ ਲਈ ਇਹ ਸੋਚਣ ਵਾਲੀ ਗੱਲ ਹੈ ਕਿ ਕੀ ਭਾਰਤ ਦੇ ਵਿੱਚ ਐਸੇ ਡੇਅਰੀ ਪ੍ਰੋਡਕਟਾਂ ਨੂੰ ਵੇਚਣ ਦੀ ਇਜਾਜ਼ਤ ਹੋਣੀ ਚਾਹੀਦੀ ਹੈ ਜਿਹੜੇ ਡੇਅਰੀ ਪ੍ਰੋਡਕਟਾਂ ਦੇ ਜਿਹੜਾ ਦੁੱਧ ਹੋਊਗਾ ਉਸ ਦੇ ਵਿੱਚ ਮਾਸ ਖਾਣੀਆਂ ਗਾਵਾਂ ਹੋਣਗੀਆਂ। ਇਹ ਇਹ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਵਿਚਾਰਨਯੋਗ ਗੱਲ ਹੈ। ਇਹ ਅਸੀਂ ਰਿਸਰਚ ਕਰਕੇ ਦੇਖੀਏ, ਇਹ ਗੱਲ ਸੱਚ ਹੈ ਕਿ ਜਿਹੜੇ ਅਮਰੀਕਾ ਦੇ ਪਸ਼ੂਆਂ ਦੀ ਡਾਈਟ ਆ ਉਹਦੇ ਵਿੱਚ ਮਾਸ ਦੀ ਮਾਤਰਾ ਵੀ ਰੱਖੀ ਜਾਂਦੀ ਹੈ, ਉਹਨਾਂ ਨੂੰ ਇਸ ਤਰ੍ਹਾਂ ਦੀ ਡਾਈਟ ਦਿੱਤੀ ਜਾਂਦੀ ਹੈ ਤਾਂ ਜੋ ਉਹ ਵੱਧ ਤੋਂ ਵੱਧ ਦੁੱਧ ਦੇ ਸਕਣ। ਅਤੇ ਇਹ ਹੁੰਦਾ ਵੀ ਹੈ ਉਹਨਾਂ ਦੀਆਂ ਗਾਵਾਂ ਛਪੰਜਾ ਛਪੰਜਾ ਸੱਤਰ ਸੱਤਰ ਕਿਲੋ ਦੁੱਧ ਆਮ ਹੀ ਦਿੰਦੀਆਂ ਨੇ। ਉਹ ਉਹਨਾਂ ਦਾ ਜਿਹੜਾ ਮਾਸ ਹੈਗਾ ਉਹ ਵੀ ਮਤਲਬ ਕਿ ਪੂਰੀ ਮੰਡੀ ਦੇ ਵਿੱਚ ਵਿਕਣ ਵਾਸਤੇ ਆਵੇਗਾ, ਬੇਸ਼ੱਕ ਉਹਨਾਂ ਦੀਆਂ ਵੈਫਲਜ਼ ਹੋਣ ਜਾਂ ਕੋਈ ਹੋਰ ਪ੍ਰਜਾਤੀ ਦੀਆਂ ਗਾਵਾਂ ਹੋਣ। ਪਰ ਸਾਡੇ ਇੱਥੇ ਜਦੋਂ ਲੀਡਰ ਡਿਬੇਟ ਕਰਦੇ ਨੇ ਇਹ ਮੁੱਦੇ 'ਤੇ ਤਾਂ ਉਹ ਸਿਰਫ ਇਹ ਕਹਿੰਦੇ ਨੇ ਕਿ ਸਿਰਫ ਭਾਰਤੀ ਗਾਂ ਗੀ ਜਿਹੜੀ ਉਹੀ ਸਾਡੀ ਮਾਂ ਗੀ, ਹੋਰ ਅੱਡ ਅੱਡ ਕਿਸਮ ਦੀਆਂ ਜਿਹੜੀਆਂ ਗਾਵਾਂ ਨੇ ਉਹਨਾਂ ਨੂੰ ਅਸੀਂ ਉਹ ਧਾਰਮਿਕ ਸ਼੍ਰੇਣੀ ਦੇ ਵਿੱਚ ਨਹੀਂ ਰੱਖਦੇ। ਖੈਰ, ਇਹ ਇੱਕ ਧਾਰਮਿਕ ਮੁੱਦਾ, ਇਹਦੇ ਉੱਪਰ ਇੱਕ ਅਲੱਗ ਤਰ੍ਹਾਂ ਦੀ ਵੀਡੀਓ ਬਣਾਈ ਜਾ ਸਕਦੀ ਹੈਗੀ। ਹੁਣ ਜਿਹੜੀ ਗੱਲ ਆ ਗਈ ਪਿਛਲੇ ਸਾਲਾਂ ਦੇ ਦੌਰਾਨ ਜਦੋਂ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਇੱਕ ਤਿੰਨ ਕਾਨੂੰਨ ਸਰਕਾਰ ਲੈ ਕੇ ਆਈ ਸੀ, ਉਦੋਂ ਕਿਸਾਨਾਂ ਨੇ ਬੜੀ ਸੂਝ-ਬੂਝ ਦੇ ਨਾਲ ਉਹ ਕਿਸਾਨ ਅੰਦੋਲਨ ਲੜਿਆ, ਸ਼ਾਂਤੀ ਦੇ ਨਾਲ ਲੜਿਆ ਅਤੇ ਉਹ ਅੰਦੋਲਨ ਜਿੱਤ ਵੀ ਗਏ। ਪਰ ਜੇ ਤੁਸੀਂ ਅੱਜ ਇਹ ਜਿਹੜੀ ਟ੍ਰੇਡ ਡੀਲ ਹੋ ਰਹੀ ਹੈ, ਇਹਦੀ ਗੰਭੀਰਤਾ ਨੂੰ ਸਾਡੀਆਂ ਕਿਸਾਨ ਯੂਨੀਅਨਾਂ, ਕਿਸਾਨ ਲੀਡਰ, ਬੇਸ਼ੱਕ ਰਾਜੇਵਾਲ ਹੋਵੇ, ਬੇਸ਼ੱਕ ਉਗਰਾਹਾਂ ਹੋਵੇ, ਜਿੰਨੇ ਵੀ ਮਤਲਬ ਕਿ ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਨੇ, ਉਹਨਾਂ ਨੂੰ ਚਾਹੀਦਾ ਕਿ ਇਹਦੀਆਂ ਬਰੀਕੀਆਂ ਦੇ ਉੱਪਰ ਜਾ ਕੇ ਚਰਚਾ ਕੀਤੀ ਜਾਵੇ, ਲੋਕਾਂ ਨੂੰ ਦੱਸਿਆ ਜਾਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਅਮਰੀਕਾ ਭਾਰਤ ਦੀ ਮੰਡੀ ਦੇ ਵਿੱਚ ਉਤਰੇਗਾ ਤਾਂ ਕਿਸਾਨਾਂ ਨੂੰ ਕਿਸ ਤਰ੍ਹਾਂ ਦੇ ਘਾਟੇ ਪੈਣਗੇ। ਅੱਜ ਸ਼ਾਇਦ ਉਹ ਸਮਾਂ ਹੈ ਕਿ ਜਦੋਂ ਇਹ ਟ੍ਰੇਡ ਡੀਲ ਮਤਲਬ ਪੇਪਰ ਦੇ ਉੱਪਰ ਆ ਗਈ, ਜਦੋਂ ਸਾਨੂੰ ਪਤਾ ਲੱਗ ਗਿਆ ਕਿ ਆਹ ਆਹ ਸਮਝੌਤੇ ਭਾਰਤ ਅਤੇ ਅਮਰੀਕਾ ਦੇ ਵਿੱਚ ਹੋਣ ਜਾ ਰਹੇ ਨੇਗੇ, ਉਸ ਵਕਤ ਸਾਨੂੰ ਸੜਕਾਂ ਦੇ ਉੱਪਰ ਉਤਰਨ ਦੀ ਲੋੜ ਹੈ ਤਾਂ ਜੋ ਇੱਕ ਐਸਾ ਕਿਸਾਨ ਅੰਦੋਲਨ ਦੁਬਾਰੇ ਖੜ੍ਹਾ ਕੀਤਾ ਜਾ ਸਕੇ ਜਿਸ ਨਾਲ ਭਾਰਤ ਦਾ ਕਿਸਾਨ ਬਚਾਇਆ ਜਾ ਸਕੇ। ਕਿਉਂਕਿ ਇਹ ਸਿਰਫ ਖੇਤੀ ਤੱਕ ਸੀਮਤ ਗੱਲ ਨਹੀਂ, ਇਹ ਟੈਕਸਟਾਈਲ ਖੇਤਰ ਤੱਕ ਵੀ ਪਹੁੰਚੀ ਹੋਈ ਗੱਲ ਹੈ। ਕਿਉਂਕਿ ਜਦੋਂ ਅਮਰੀਕਾ ਬੰਗਲਾਦੇਸ਼ ਦੇ ਨਾਲ ਸਮਝੌਤਾ ਕਰਦਾ ਤਾਂ ਉਹਨਾਂ 'ਤੇ ਜ਼ੀਰੋ ਪਰਸੈਂਟ ਟੈਰਿਫ ਲਾਉਂਦਾ ਟੈਕਸਟਾਈਲ ਦੇ ਖੇਤਰ ਦੇ ਵਿੱਚ, ਅਤੇ ਜਦੋਂ ਅਮਰੀਕਾ ਭਾਰਤ ਦੇ ਨਾਲ ਡੀਲ ਕਰਦਾ ਤਾਂ ਭਾਰਤ 'ਤੇ ਅਠਾਰਾਂ ਪਰਸੈਂਟ ਟੈਕਸ ਲਾਉਂਦਾ। ਜਦੋਂ ਅੱਜ ਪੰਜਾਬ ਦਾ, ਗੁਜਰਾਤ ਦਾ, ਹਰਿਆਣੇ ਦਾ ਕਿਸਾਨ ਆਪਣੀ ਇੱਕ ਕਪਾਹ ਟੈਕਸਟਾਈਲ ਖੇਤਰ ਦੇ ਵੱਡੇ ਵਪਾਰੀਆਂ ਨੂੰ ਵੇਚਦਾ, ਤਾਂ ਉਹਦੇ ਵਿੱਚ ਬਹੁਤ ਸਾਰੇ ਵਪਾਰੀ ਬੰਗਲਾਦੇਸ਼ ਦੇ ਵੀ ਆ। ਬੰਗਲਾਦੇਸ਼ ਦੀ ਕਪਾਹ ਦੀ ਪੂਰਤੀ, ਕਿਉਂਕਿ ਬੰਗਲਾਦੇਸ਼ ਨੂੰ ਜਿਹੜੇ ਲੋਕ ਜਾਣਦੇ ਆ ਉਹ ਉਹਨਾਂ ਨੂੰ ਦੱਸ ਦਈਏ ਕਿ ਬੰਗਲਾਦੇਸ਼ ਟੈਕਸਟਾਈਲ ਇੰਡਸਟਰੀ ਦੇ ਵਿੱਚ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਗਰੋ ਕਰਨ ਵਾਲੀ ਕੰਟਰੀ ਆ। ਉੱਥੇ ਕੱਪੜਾ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਪੈਦਾ ਕੀਤਾ ਜਾਂਦਾ, ਉੱਥੇ ਕਪਾਹ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਉਗਾਈ ਜਾਂਦੀ ਹੈ, ਕਿਉਂਕਿ ਉੱਥੇ ਉੱਥੋਂ ਦੀ ਜ਼ਮੀਨ ਇਸ ਹਿਸਾਬ ਦੀ ਹੈ ਕਿ ਬਹੁਤ ਜ਼ਿਆਦਾ ਕਪਾਹ ਪੈਦਾ ਕਰਦੀ ਹੈਗੀ। ਪਰ ਫਿਰ ਵੀ ਉਹਨਾਂ ਦੀਆਂ ਜਿਹੜੀਆਂ ਫੈਕਟਰੀਆਂ ਨੇ ਉਹਨਾਂ ਨੂੰ ਕਪਾਹ ਪੂਰੀ ਕਰਨ ਵਾਸਤੇ ਕਪਾਹ ਇੰਡੀਆ ਤੋਂ ਵੀ ਖਰੀਦਣੀ ਪੈਂਦੀ ਹੈ, ਪਾਕਿਸਤਾਨ ਤੋਂ ਵੀ ਖਰੀਦਣੀ ਪੈਂਦੀ ਹੈ। ਪਰ ਹੁਣ ਜਦੋਂ ਅਮਰੀਕਾ ਨੇ ਜ਼ੀਰੋ ਪਰਸੈਂਟ ਟੈਰਿਫ ਮਤਲਬ ਕਿ ਇਸ ਖੇਤਰ ਦੇ ਵਿੱਚ ਲਾ ਤਾ, ਤਾਂ ਬੰਗਲਾਦੇਸ਼ ਭਾਰਤ ਤੋਂ ਕਪਾਹ ਕਿਉਂ ਖਰੀਦੇਗਾ? ਉਹ ਅਮਰੀਕਾ ਤੋਂ ਜ਼ੀਰੋ ਪਰਸੈਂਟ ਟੈਕਸ 'ਤੇ ਕਪਾਹ ਖਰੀਦੇਗਾ, ਜਿਸ ਨਾਲ ਭਾਰਤ ਦੀ ਜਿਹੜੀ ਕਪਾਹ ਗੀ ਉਹ ਪਈ ਦੀ ਪਈ ਰਹਿ ਜੂ, ਉਹਦੀ ਮਾਰਕੀਟ ਵੈਲਿਊ ਇੱਕਦਮ ਘੱਟ ਜਾਊਗੀ। ਹਜੇ ਤੁਸੀਂ ਯਕੀਨ ਨਹੀਂ ਮੰਨਣਾ ਕਿ ਹਾਲੇ ਇਹ ਟ੍ਰੇਡ ਲਾਗੂ ਵੀ ਨਹੀਂ ਹੋਈ, ਇਸ ਦੇ ਅਸਰ ਦੇਖਣ ਨੂੰ ਮਿਲ ਵੀ ਰਹੇ ਨੇ ਬਹੁਤ ਸਾਰੀਆਂ। ਜੇ ਮਤਲਬ ਕਿ ਅਸੀਂ ਸੋਇਆਬੀਨ ਦੀ ਗੱਲ ਕਰੀਏ ਤਾਂ ਸੋਇਆਬੀਨ ਦਾ ਜਿਹੜਾ ਐਮ ਐਸ ਪੀ ਰੇਟ ਹੈ ਲਗਭਗ ਬਾਈ ਸੌ ਸਮਥਿੰਗ ਹੈ। ਇਹ ਟ੍ਰੇਡ ਡੀਲ ਆਉਣ ਤੋਂ ਬਾਅਦ ਉਹ ਗਿਆਰਾਂ ਸੌ ਦੇ ਮਾ ਭਾਅ 'ਤੇ ਵਿਕ ਰਿਹਾ ਹੈਗਾ। ਇਹ ਇਸ ਦੇ ਅਸਰ ਨੇਗੇ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਭਾਰਤ ਦਾ ਕਿਸਾਨ, ਜੇਕਰ ਭਾਰਤ ਦਾ ਆਮ ਵਰਗ ਇਸ ਟਰੇਡ ਬਾਰੇ ਨਾ ਸਮਝ ਸਕਿਆ, ਤਾਂ ਹੋ ਸਕਦਾ ਕਿ ਇਸ ਦੇ ਬਹੁਤ ਵੱਡੇ ਲਾਸ ਭਾਰਤ ਦੀ ਮਾਰਕੀਟ ਨੂੰ ਵੇਖਣੇ ਪੈ ਜਾਣ। ਕੱਲ ਭਾਰਤ ਇਕੱਲੇ ਵੱਡੇ ਮਗਰਮੱਛਾਂ ਦੀ ਮੰਡੀ ਬਣ ਕੇ ਰਹਿ ਜੇ, ਜਿਸ ਦੇ ਵਿੱਚ ਅਡਾਨੀ ਹੋਵੇਗਾ, ਜਿਸ ਦੇ ਵਿੱਚ ਅੰਬਾਨੀ ਹੋਵੇਗਾ, ਜਾਂ ਫਿਰ ਵੈਲਮਾਰਟ ਵਰਗੀਆਂ ਵੱਡੀਆਂ ਕੰਪਨੀਆਂ, ਜਿਨ੍ਹਾਂ ਜਿਨ੍ਹਾਂ ਤੋਂ ਮਤਲਬ ਕਿ ਲੋਕ ਔਨਲਾਈਨ ਹਰ ਇੱਕ ਤਰੀਕੇ ਦੇ ਨਾਲ ਆਪਣੀ ਖਰੀਦੋ ਖਰੀਦ ਕਰਨਗੇ। ਲਘੂ ਉਦਯੋਗ ਜੋ ਅਸੀਂ ਛੋਟੇ ਹੁੰਦੇ ਪੜ੍ਹਦੇ ਹੁੰਦੇ ਸੀ ਜਦੋਂ ਪਲੱਸ ਟੂ ਦੇ ਵਿੱਚ, ਕਿ ਅੰਗਰੇਜ਼ਾਂ ਅੰਗਰੇਜ਼ ਜਦੋਂ ਆਏ, ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜੀ ਚੀਜ਼ ਨੂੰ ਸੱਟ ਮਾਰੀ, ਉਹ ਭਾਰਤ ਦੇ ਲਘੂ ਉਦਯੋਗ ਨੂੰ ਮਾਰੀ, ਕਿਉਂਕਿ ਭਾਰਤ ਦੇ ਵਿੱਚ ਉਸ ਵਕਤ ਹੈਂਡਮੇਡ ਚੀਜ਼ਾਂ ਬਣਾਉਣ ਦਾ ਰਿਵਾਜ ਸੀ ਅਤੇ ਅੰਗਰੇਜ਼ ਉਸ ਸਮੇਂ ਮਸ਼ੀਨਾਂ ਲੈ ਕੇ ਆਏ, ਜਿਸ ਦੇ ਨਾਲ ਭਾਰਤ ਦੇ ਲਘੂ ਉਦਯੋਗ ਦਾ ਲੱਕ ਟੁੱਟ ਗਿਆ ਸੀ। ਪਰ ਹੁਣ ਫੇਰ ਉਹੀ ਦੌਰ ਦੇਖਣ ਨੂੰ ਮਿਲ ਰਿਹਾ ਕਿ ਅਮਰੀਕਾ ਨੇ ਭਾਰਤ ਨੂੰ ਟੈਰਿਫ ਦੇ ਡਰਾਅ ਦੇ ਨਾਲ ਜਾਂ ਫਿਰ ਬਹੁਤ ਸਾਰੇ ਹੋਰ ਦਬਾਅ ਦੇ ਨਾਲ, ਤੇਲ ਦੇ ਦਬਾਅ ਦੇ ਨਾਲ ਐਸੇ ਜਾਲ ਦੇ ਵਿੱਚ ਫਸਾਇਆ ਕਿ ਭਾਰਤ ਦਾ ਜਿਹੜਾ ਲਘੂ ਉਦਯੋਗ ਹੈ ਉਹ ਤਬਾਹ ਹੋ ਕੇ ਰਹਿ ਜੂਗਾ। ਭਾਰਤ ਦੇ ਵਿੱਚ ਵੱਖ-ਵੱਖ ਸੈਕਟਰਾਂ ਦੇ ਵਿੱਚ ਜਿਹੜੀ ਆਰਥਿਕ ਗਿਰਾਵਟ ਆ ਉਹ ਵੇਖਣ ਨੂੰ ਮਿਲੇਗੀ। ਇਹਦੇ ਬਾਰੇ ਜੇ ਤੁਸੀਂ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਨੈੱਟ ਦੇ ਉੱਪਰ ਹਜ਼ਾਰਾਂ ਤਰ੍ਹਾਂ ਦੀਆਂ ਵੀਡੀਓਜ਼ ਪਈਆਂ ਨੇ ਇਸ ਟਰੇਡ ਡੀਲ ਦੇ ਬਾਰੇ, ਬੇਸ਼ੱਕ ਤੁਸੀਂ ਉਹ ਜਾ ਕੇ ਦੇਖੋ, ਪਰ ਆਪਣੇ ਆਸੇ-ਪਾਸੇ ਨੂੰ ਅਵੇਅਰ ਕਰੋ ਕਿ ਜਦੋਂ ਮੀਡੀਆ ਇਸ ਬਾਰੇ ਗੱਲ ਨਹੀਂ ਕਰਦਾ, ਮੇਨ ਸਟਰੀਮ ਮੀਡੀਆ, ਜਿਹੜੇ ਵੱਡੇ ਚੈਨਲ ਨੇ ਉਹਦੇ ਬਾਰੇ ਗੱਲ ਨਹੀਂ ਕਰਦੇ, ਤਾਂ ਜਿੰਨੇ ਕੁ ਸੁਹਿਰਦ ਲੋਕ ਨੇ YouTube ਦੇ ਉੱਪਰ ਜਿਹੜੇ ਭਾਰਤੀ ਰਾਜਨੀਤੀ ਨੂੰ ਸਮਝਦੇ ਨੇ, ਜਿਹੜੇ ਲੋਕ ਭਾਰਤੀ ਵਿਦੇਸ਼ ਨੀਤੀ ਨੂੰ ਸਮਝਦੇ ਨੇ, ਭਾਰਤ ਦੀ ਆਰਥਿਕ ਨੀਤੀ ਨੂੰ ਸਮਝਦੇ ਨੇ, ਉਹਨਾਂ ਨੂੰ ਇਹਦੇ ਉੱਪਰ ਗੱਲ ਕਰਨੀ ਚਾਹੀਦੀ ਹੈ, ਤਾਂ ਜੋ ਪੰਜਾਬ ਦੇ ਕਿਸਾਨ ਨੂੰ, ਹਰਿਆਣੇ ਦੇ, ਮੱਧ ਪ੍ਰਦੇਸ਼ ਦੇ ਜਿਹੜੇ ਵੀ ਕਿਸਾਨ ਆਪਣੇ ਪਰਿਵਾਰਾਂ ਦਾ ਢਿੱਡ ਖੇਤੀ ਕਰਕੇ ਭਰਦੇ ਨੇ, ਉਹਨਾਂ ਵਾਸਤੇ ਵੀਡੀਓ ਬਹੁਤ ਅਹਿਮ ਹੈ, ਤਾਂ ਕਿ ਤੁਹਾਡੇ ਭਵਿੱਖ ਨੂੰ ਸੁਰੱਖਿਅਤ ਰੱਖਿਆ ਜਾ ਸਕੇ। ਆਪਣੇ ਆਪ ਨੂੰ ਆਰਥਿਕ, ਸਮਾਜਿਕ ਅਤੇ ਰਾਜਨੀਤਿਕ ਤੌਰ 'ਤੇ ਸੁਚੇਤ ਕਰੋ, ਹਰ ਇੱਕ ਚੀਜ਼ ਨੂੰ ਸਮਾਂ ਦਿਓ, ਆਪਣੇ ਬੱਚਿਆਂ ਨੂੰ ਇੰਨੇ ਕੁ ਸੰਪੂਰਨ ਬਣਾਓ ਕਿ ਉਹ ਆਪਣੀ ਗੱਲ ਆਪਣੀ ਵੋਟ ਦੇ ਰਾਹੀਂ ਕਹਿ ਸਕਣ, ਆਪਣੀਆਂ ਵੀਡੀਓ ਪਾ ਕੇ ਕਹਿ ਸਕਣ, ਸਰਕਾਰ ਨੂੰ ਇਹ ਪਤਾ ਲੱਗੇ ਕਿ ਇਹ ਨਵੇਂ ਭਾਰਤ ਦਾ, ਨਵੇਂ ਪੰਜਾਬ ਦਾ ਯੁੱਗ ਹੈ। ਤੁਸੀਂ ਸਾਡੇ ਨਾਲ ਜੁੜੇ ਰਹੋ, ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ ਤਾਂ ਜੋ ਐਸੀਆਂ ਰੌਚਕ ਵੀਡੀਓ ਅਸੀਂ ਲੈ ਕੇ ਆ ਸਕੀਏ, ਕਿਉਂਕਿ ਪੰਜਾਬ ਦੇ ਵਿੱਚ ਅਗਲੇ ਸਾਲ ਇਲੈਕਸ਼ਨ ਹੋਣੇ ਨੇ। ਪੰਜਾਬ ਦੀ ਰਾਜਨੀਤੀ ਨੂੰ ਸਮਝਣ ਦੇ ਲਈ ਲਗਾਤਾਰ ਅਸੀਂ ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲ ਕਰਦੇ ਰਹਾਂਗੇ, ਜਿਹੜੇ ਮੁੱਦੇ ਪੰਜਾਬ ਨੂੰ ਪ੍ਰਭਾਵਿਤ ਕਰਦੇ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਡੇ ਨਾਲ ਜੁੜੇ ਰਹੋ, ਸ਼ੁਕਰੀਆ।